ਸਭਰੰਗ ਚੈਨਲ ਦੇਖ ਰਹੇ ਦਰਸ਼ਕੋ, ਅੱਜ ਦੀ ਇਹ ਵੀਡੀਓ ਮੋਗਾ ਜ਼ਿਲ੍ਹੇ ਦੇ ਪਿੰਡ ਦਾਉਧਰ ਦੀ ਆ, ਜਿੱਥੇ ਕਿ ਗੁਰੂ ਜੀ ਦੇ ਚਾਰ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਜੀ ਦੀ ਯਾਦ ਨੂੰ ਸਮਰਪਿਤ ਇੱਕ ਵਿਸ਼ਾਲ ਨਗਰ ਕੀਰਤਨ ਦਾ ਆਯੋਜਨ ਕੀਤਾ ਗਿਆ, ਜਿਸ ਨੂੰ ਕਿ ਦਾਉਧਰ ਪਿੰਡ ਦੇ ਜੰਮਪਲ ਸੰਤ ਬਾਬਾ ਗੁਰਦੇਵ ਸਿੰਘ ਜੀ ਇੰਗਲੈਂਡ ਵਾਲੇ ਅਤੇ ਉਹਨਾਂ ਦੇ ਸਾਥੀ ਸਰਦਾਰ ਠਾਣਾ ਸਿੰਘ ਜੀ, ਜੋ ਕਿ ਜ਼ਿਲ੍ਹਾ ਭੂਮੀ ਰੱਖਿਆ ਰਿਟਾਇਰ ਅਫਸਰ, ਅਤੇ ਉਹਨਾਂ ਦੇ ਸਾਥੀ ਸਰਦਾਰ ਸਤਨਾਮ ਸਿੰਘ ਜੀ ਜਰਮਨ। ਸੋ ਇਹਨਾਂ ਸਾਥੀਆਂ ਦੇ ਵੱਲੋਂ ਪਿਛਲੇ ਸਾਲ ਇਹ ਪ੍ਰੋਗਰਾਮ ਉਲੀਕਿਆ ਗਿਆ ਸੀਗਾ, ਜੋ ਕਿ ਬੜੀ ਸ਼ਰਧਾ ਪੂਰਵਕ ਧੂਮ-ਧਾਮ ਦੇ ਨਾਲ ਇਸ ਨਗਰ ਕੀਰਤਨ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਇਲਾਕੇ ਭਰ ਤੋਂ ਸੰਗਤਾਂ ਨੇ ਸ਼ਿਰਕਤ ਕੀਤੀ ਅਤੇ ਸਕੂਲਾਂ ਦੇ ਬੱਚਿਆਂ ਨੇ ਇਸ ਦੇ ਵਿੱਚ ਹਾਜ਼ਰੀ ਭਰੀ। ਇਹ ਤੁਸੀਂ ਦੇਖ ਸਕਦੇ ਹੋ ਕਿ ਅਲੱਗ-ਅਲੱਗ ਸਕੂਲਾਂ ਦੇ ਜਿਹੜੇ ਬੱਚੇ ਆ, ਉਹਨਾਂ ਨੇ ਇਸ ਨਗਰ ਕੀਰਤਨ ਦੇ ਵਿੱਚ ਹਾਜ਼ਰੀਆਂ ਭਰੀਆਂ, ਕਿਉਂਕਿ ਗੁਰੂ ਸਾਹਿਬ ਦਾ ਜਿਹੜਾ ਜੀਵਨ ਆ, ਉਹ ਸਾਡੇ ਲਈ ਪ੍ਰੇਰਨਾ ਦਾਇਕ ਹੈ ਕਿ ਜ਼ੁਲਮ ਦੇ ਅੱਗੇ ਕਦੇ ਵੀ ਝੁਕਣਾ ਨਹੀਂ। ਇਹੀ ਸਾਨੂੰ ਸਾਹਿਬਜ਼ਾਦਿਆਂ ਦੇ ਜੀਵਨ ਤੋਂ ਸਿੱਖਿਆ ਮਿਲਦੀ ਹੈ ਕਿ ਸੂਰਾ ਸੋ ਪਹਿਚਾਨੀਐ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬਹੂ ਨਾ ਛਾਡੈ ਖੇਤ। ਸੋ ਗੁਰੂ ਸਾਹਿਬ ਜੀ ਦੇ ਸਾਹਿਬਜ਼ਾਦਿਆਂ ਨੇ ਸਾਨੂੰ ਇਹ ਪ੍ਰੇਰਨਾਦਾਇਕ ਸਿੱਖਿਆ ਦਿੱਤੀ ਹੈ ਕਿ ਕਦੇ ਵੀ ਜ਼ੁਲਮ ਦੇ ਅੱਗੇ ਨਹੀਂ ਝੁਕਣਾ। ਸੋ ਤੁਸੀਂ ਦੇਖ ਸਕਦੇ ਹੋ ਕਿ ਬੱਚੇ ਬੱਚੀਆਂ ਆਪਣੇ ਹੱਥ ਵਿੱਚ ਬੈਨਰ ਲੈ ਕੇ ਲਾਈਨ ਵਾਰ ਪੂਰੇ ਤਰੀਕੇ ਦੇ ਨਾਲ ਨਗਰ ਕੀਰਤਨ ਦੀ ਜਿਹੜੀ ਹੈਗੀ ਸ਼ੋਭਾ ਵਧਾ ਰਹੇ ਹੈਗੇ ਆ। ਦੂਰ ਦੂਰ ਤੱਕ ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਬੱਚੇ ਇਸ ਦੇ ਵਿੱਚ ਹਾਜ਼ਰੀ ਭਰ ਰਹੇ ਹਨ। ਸਕੂਲ ਦਾ ਸਟਾਫ ਸਾਰਾ ਬੜੇ ਉਤਸ਼ਾਹ ਦੇ ਨਾਲ ਇਸ ਨਗਰ ਕੀਰਤਨ ਦੇ ਵਿੱਚ ਨਾਲ ਨਾਲ ਚੱਲ ਰਿਹਾ, ਜਿਸ ਵਿੱਚ ਸਰਕਾਰੀ ਹਾਈ ਸਕੂਲ ਲੜਕੇ, ਸਰਕਾਰੀ ਹਾਈ ਸਕੂਲ ਲੜਕੀਆਂ, ਨਿਊ ਮਾਡਲ ਸਕੂਲ ਢੁੱਡੀਕੇ ਰੋਡ ਦਾਉਧਰ, ਪ੍ਰਾਇਮਰੀ ਸਕੂਲ ਬੁੱਟਰ ਬ੍ਰਾਂਚ, ਹੋਰ ਵੀ ਕਈ ਸਕੂਲਾਂ ਨੇ ਇਸ ਸਕੂਲ ਦੇ ਆਪਣੇ ਨਗਰ ਕੀਰਤਨ ਦੇ ਵਿੱਚ ਜਿਹੜੀ ਹੈਗੀ ਆ ਉਹ ਸ਼ਿਰਕਤ ਕੀਤੀ ਆ। ਫੁੱਲਾਂ ਦੀ ਵਰਖਾ ਦੇ ਲਈ ਸਪੈਸ਼ਲ ਗੱਡੀ ਰਾਏਕੋਟ ਤੋਂ ਵੀਰ ਜੀ ਲੈ ਕੇ ਆਏ ਤੇ ਸੰਤ ਬਾਬਾ ਗੁਰਦੇਵ ਸਿੰਘ ਜੀ ਇੰਗਲੈਂਡ ਵਾਲੇ ਇਹ ਹਮੇਸ਼ਾ ਕਹਿੰਦੇ ਹੈਗੇ ਆ ਕਿ ਬੰਦੇ ਦੀ ਕੋਈ ਪਾਇਆ ਨਹੀਂ ਹੁੰਦੀ। ਉਹ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਆਪਣਾ ਪ੍ਰੇਰਨਾ ਸਰੋਤ ਮੰਨਦੇ ਹਨ ਅਤੇ ਹਰ ਗੱਲ 'ਤੇ ਇਹੀ ਕਹਿੰਦੇ ਹਨ ਕਿ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ, ਜਿਨ੍ਹਾਂ ਨੇ ਇਹ ਤੰਦਰੁਸਤ ਜੀਵਨ ਦਿੱਤਾ, ਗੁਰੂ ਦੇ ਲੜ ਲਾਇਆ। ਸੋ ਉਹ ਛੇਵੇਂ ਪਾਤਸ਼ਾਹ ਜੋ ਸਥਾਨ ਹੈਗਾ ਆਪਣੇ ਦਾਉਧਰ ਪਿੰਡ, ਉੱਥੇ ਪਾਤਸ਼ਾਹੀ ਪਹਿਲੀ ਅਤੇ ਛੇਵੀਂ ਦੋਨਾਂ ਨੇ ਚਰਨ ਪਾਏ ਹਨ। ਉਹ ਉਸੇ ਸਥਾਨ ਦੀ ਬਹੁਤ ਲੰਮੇ ਸਮੇਂ ਤੋਂ ਸੇਵਾ ਕਰਦੇ ਆਏ ਹਨ। ਗੁਰਦੁਆਰਾ ਸਾਹਿਬ ਦਾ ਡਿਜ਼ਾਈਨ ਵੀ ਉਹਨਾਂ ਨੇ ਤਿਆਰ ਕੀਤਾ ਸੀ। ਨਾਲ ਇੱਕ ਸਰੋਵਰ ਜੋ ਉਹਨਾਂ ਵੱਲੋਂ ਉਲੀਕਿਆ ਹੋਇਆ ਵੀ ਆ, ਉਹ ਤਿਆਰ ਹੋ ਰਿਹਾ ਵਾ। ਥੋੜ੍ਹਾ ਜਿਹਾ ਕੰਮ ਉਹਦਾ ਰਹਿੰਦਾ, ਜੋ ਕੁਝ ਕੁ ਸਮੇਂ ਤੱਕ ਮੁਕੰਮਲ ਹੋ ਜਾਵੇਗਾ। ਸੋ ਕਈ ਤਰ੍ਹਾਂ ਦੇ ਵਿਸ਼ੇਸ਼ ਕਾਰਜ ਜਿਹੜੇ ਸੰਤ ਬਾਬਾ ਗੁਰਦੇਵ ਸਿੰਘ ਜੀ ਵੱਲੋਂ ਮਤਲਬ ਉਲੀਕੇ ਗਏ ਸੀਗੇ, ਉਹ ਪ੍ਰਵਾਨ ਵੀ ਚੜ੍ਹੇ ਔਰ ਗੁਰੂ ਮਹਾਰਾਜ ਉਹਨਾਂ ਤੋਂ ਸੇਵਾ ਇਸ ਤਰ੍ਹਾਂ ਲੈ ਰਹੇ ਹਨ ਜਿਵੇਂ ਉਹ ਕਹਿੰਦੇ ਹਨ ਕਿ ਗ੍ਰਹਿਸਤੀ ਜੀਵਨ ਦੇ ਵਿੱਚ ਰਹਿ ਕੇ ਵੀ ਤੁਸੀਂ ਸੰਤ ਸੁਭਾਅ ਬਣ ਸਕਦੇ ਹੋ, ਲੋਕਾਂ ਦੇ ਲਈ ਪਰਉਪਕਾਰ ਦੇ ਕੰਮ ਕਰ ਸਕਦੇ ਹੋ, ਪ੍ਰੇਰਨਾ ਸਰੋਤ ਤੁਸੀਂ ਲੋਕਾਂ ਦੇ ਲਈ ਬਣ ਸਕਦੇ ਹੋ। ਇਹ ਜ਼ਰੂਰੀ ਨਹੀਂ ਕਿ ਤੁਸੀਂ ਘਰ-ਬਾਰ ਛੱਡ ਕੇ ਹੀ ਸੰਤ ਬਣਨਾ। ਸੋ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਇਸ ਨਗਰ ਕੀਰਤਨ ਦੀ ਜਿਹੜੀ ਸ਼ੋਭਾ ਬਾਕਮਾਲ ਦੇਖਣ ਯੋਗ ਸੀ। ਪਾਲਕੀ ਸਾਹਿਬ 'ਚ ਗੁਰੂ ਸਾਹਿਬ ਬਿਰਾਜਮਾਨ ਹਨ, ਸੰਗਤਾਂ ਮਗਰ ਨਤਮਸਤਕ ਹੁੰਦੀਆਂ ਆ ਰਹੀਆਂ ਹਨ ਤੇ ਸੰਤ ਬਾਬਾ ਗੁਰਦੇਵ ਸਿੰਘ ਜੀ ਖੜ੍ਹੇ ਹਨ ਪਾਲਕੀ ਸਾਹਿਬ ਦੇ ਕੋਲ। ਸੋ ਇਹ ਪਹਿਲਾ ਭਾਗ ਆ, ਇਸ ਤੋਂ ਅਗਲਾ ਭਾਗ ਆਪਾਂ ਵੀਡੀਓ ਦਾ ਦੁਬਾਰਾ ਦਿਖਾਵਾਂਗੇ। ਉਸ ਦੇ ਵਿੱਚ ਵੀ ਸੰਤ ਬਾਬਾ ਗੁਰਦੇਵ ਸਿੰਘ ਜੀ ਦੇ ਜੀਵਨ ਬਾਰੇ, ਦਾਉਧਰ ਨਗਰ ਬਾਰੇ, ਇਸ ਨਗਰ ਕੀਰਤਨ ਦੇ ਬਾਰੇ ਕਿ ਪਿਛਲੇ ਸਾਲ ਇਹ ਕਿਵੇਂ ਸ਼ੁਰੂ ਹੋਇਆ ਤੇ ਇਸ ਵਾਰ ਬੜੀ ਹੀ ਤੁਸੀਂ ਦੇਖ ਸਕਦੇ ਆ ਕਿ ਰੌਣਕ ਦੇਖ ਸਕਦੇ ਹੈਗੇ ਆ, ਪੂਰਾ ਪਿੱਛੇ ਤੱਕ ਐਂ ਲੱਗਦਾ ਜਿਵੇਂ ਸਾਰਾ ਪਿੰਡ ਹੀ ਇੱਥੇ ਆ ਗਿਆ ਹੁੰਦਾ ਹੈਗਾ। ਇਸ ਦੀ ਬਾਬਤ ਦੂਜੀ ਵੀਡੀਓ ਦੇ ਵਿੱਚ ਆਪਾਂ ਹੋਰ ਵਿਸ਼ੇਸ਼ ਤੌਰ 'ਤੇ ਆਪਾਂ ਗੱਲਬਾਤ ਕਰਾਂਗੇ। ਸੋ ਗੁਰੂ ਸਾਹਿਬ ਦਾ ਕੋਟਾਨ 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 ਧੰਨਵਾਦ, ਜੋ ਉਹਨਾਂ ਨੇ ਸਾਡੇ ਲਈ ਆਪਣਾ ਸਰਬੰਸ ਵਾਰ ਦਿੱਤਾ ਅਤੇ ਸਾਨੂੰ ਪ੍ਰੇਰਨਾ ਦਿੱਤੀ ਕਿ ਹਮੇਸ਼ਾ ਕਮਜ਼ੋਰ ਦੇ ਨਾਲ ਖੜ੍ਹੋ ਤੇ ਤਕੜਿਆਂ ਦੇ ਨਾਲ ਗਦਰ ਕਰੋ। ਇਹੀ ਗੁਰੂ ਸਾਹਿਬ ਦਾ ਉਪਦੇਸ਼ ਸੀ। ਉਹਨਾਂ ਦੀ ਕਿਸੇ ਦੇ ਨਾਲ ਕੋਈ ਜਾਤੀ ਨਫ਼ਰਤ ਦੁਸ਼ਮਣੀ ਨਹੀਂ ਸੀ। ਉਹਨਾਂ ਨੇ ਸਿਰਫ ਜ਼ੁਲਮ ਦੇ ਵਿਰੋਧ ਦੇ ਵਿੱਚ ਆਵਾਜ਼ ਉਠਾਈ ਸੀ। ਇਹੀ ਸਾਨੂੰ ਸੰਦੇਸ਼ ਆ ਕਿ ਜਿੱਥੇ ਵੀ ਕਿਤੇ ਕਮਜ਼ੋਰ ਨਾਲ ਜ਼ੁਲਮ ਹੁੰਦਾ, ਉੱਥੇ ਸਾਨੂੰ ਉਹਨਾਂ ਦੇ ਨਾਲ, ਕਮਜ਼ੋਰ ਦੇ ਨਾਲ ਖੜ੍ਹਨਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।